ਸਾਰੇ ਭੈਣਾਂ ਤੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ ਅਲੈਕਮ, ਵਾਲੇਕਮ ਸਲਾਮ। ਵੀਰ, ਮੈਂ ਜਿਹੜੇ ਤੁਹਾਨੂੰ ਫਾਰਮੂਲੇ ਦੱਸਦਾ ਵਾ, ਇਹਦੇ 'ਤੇ ਵੀਡੀਓ ਰਾਹੀਂ ਦਿਖਾਉਂਦੇ ਆ ਤੁਹਾਨੂੰ ਜਿਹੜੇ, ਇਹ ਮੇਰੀ ਜ਼ਿੰਦਗੀ ਦਾ ਸਰਮਾਇਆ, ਮੇਰੀ ਜ਼ਿੰਦਗੀ ਦਾ ਤਜਰਬਾ ਹੈ। ਇਹ ਜਿਹੜੇ ਮੈਂ ਤੁਹਾਨੂੰ ਫਾਰਮੂਲੇ ਦੱਸਦਾ, ਇਹਨਾਂ ਨੂੰ ਸੰਭਾਲ ਕੇ ਰੱਖੋ, ਕਿਸੇ ਵੇਲੇ ਵੀ ਤੁਹਾਡੇ ਕੰਮ ਆ ਸਕਦੇ ਆ ਇਹ। ਇਹ ਮੇਰੇ ਵਰਤੇ ਹੋਏ ਫਾਰਮੂਲੇ ਆ ਸਾਰੇ। ਇਹਦੇ ਵਿੱਚ ਅੱਜ ਮੈਂ ਤੁਹਾਨੂੰ ਜਿਹੜਾ ਫਾਰਮੂਲਾ ਦੱਸਣ ਲੱਗਾ, ਇਹ ਤਿੱਲੀ ਵਾਸਤੇ ਹੈ ਜੀ, Spleen, ਜਿਹਦੀ ਵਜ੍ਹਾ ਦੇ ਨਾਲ ਪੀਲੀਆ ਵਗੈਰਾ ਦੀਆਂ ਸ਼ਿਕਾਇਤਾਂ ਹੋ ਜਾਂਦੀਆਂ, ਤਿੱਲੀ ਵੱਧ ਜਾਂਦੀ ਹੈ। ਇਹਦੇ ਵਾਸਤੇ ਫਾਰਮੂਲਾ ਕੀ ਹੈ? ਪਹਿਲੇ ਨੰਬਰ 'ਤੇ ਨਸ਼ਾਦਰ ਲੈਣਾ, ਠੀਕਰੀ ਨਸ਼ਾਦਰ, ਫਟਕੜੀ ਸਫੇਦ ਲੈਣੀ ਹੈ ਜੀ। ਤੀਜਾ ਨੰਬਰ ਸੁਹਾਗਾ ਲੈਣਾ। ਇਹ ਸਾਰੀਆਂ ਚੀਜ਼ਾਂ ਤੀਹ ਤੀਹ ਗ੍ਰਾਮ ਲੈਣੀਆਂ ਜੀ। ਨਾਲ ਇਹਦੇ ਕਲਮੀ ਸ਼ੋਰਾ ਵੀ ਤੀਹ ਗ੍ਰਾਮ ਲੈਣਾ। ਇਹਨਾਂ ਨੂੰ ਸਾਰਿਆਂ ਨੂੰ ਬਰੀਕ ਪੀਸ ਕੇ ਕੁਵਾਰ ਗੰਦਲ ਦਾ ਜਿਹੜਾ ਪੱਤਾ ਹੁੰਦਾ, ਉਹਦੇ ਵਿੱਚੋਂ ਤੁਸੀਂ ਖੋਲ ਕੱਢ ਲੈਣਾ, ਵਿੱਚੋਂ ਕੁਵਾਰ ਗੁੱਦਾ ਕੱਢ ਕੇ ਹੇਠੋਂ ਥੋੜ੍ਹਾ ਜਿਹਾ ਹਾਰਡ ਰਹਿ ਜੇ, ਉੱਪਰੋਂ ਵਿੱਚੋਂ ਖੋਖਲਾ ਕਰ ਲੈਣਾ। ਉਹਦੇ ਵਿੱਚ ਇਹ ਦਵਾਈ ਸਾਰੀ ਪੀਸ ਕੇ ਭਰ ਦੇਣੀ ਹੈ ਅਤੇ ਇਹਨੂੰ ਕਿਤੇ ਲਟਕਾ ਦੇਣਾ। ਇਹਦੇ ਥੱਲੇ ਚੀਨੀ ਦਾ ਭਾਂਡਾ ਰੱਖਣਾ, ਚੀਨੀ ਦਾ ਕੱਪ ਰੱਖ ਲਓ, ਚੀਨੀ ਦਾ ਕੌਲਾ ਰੱਖ ਲਓ। ਧੁੱਪੇ ਟੰਗਣਾ ਇਹ। ਇਹ ਧੁੱਪ ਦੇ ਨਾਲ ਇਹਦੇ ਵਿੱਚੋਂ ਰਸ ਟਪਕੀ ਜਾਊਗਾ, ਇਹ ਰਸ ਟਪਕੀ ਜਾਊਗਾ ਅਤੇ ਉਹਨੂੰ ਤੁਸੀਂ ਸੰਭਾਲ ਕੇ ਰੱਖ ਲਿਓ। ਇਹ ਜਿਹੜਾ ਤਿੱਲੀ ਵਾਲਾ ਮਰੀਜ਼ ਆ, ਤਿੱਲੀ ਕਿਸੇ ਵੀ ਤਰ੍ਹਾਂ ਦੀ ਕਰਕੇ ਡਿਫੈਕਟ ਹੈ ਉਹਦੇ 'ਚ, ਉਹਨੂੰ ਤਿੰਨ ਤਿੰਨ ਬੂੰਦਾਂ ਸਵੇਰੇ ਸ਼ਾਮ ਦੋ ਟਾਈਮ, ਚਾਹੇ ਇਹਨੂੰ ਸੌਂਫ ਦੇ ਅਰਕ ਵਿੱਚ ਦੇ ਸਕਦੇ ਹੋ, ਇਲਾਇਚੀ ਦੇ ਅਰਕ ਵਿੱਚ ਦੇ ਸਕਦੇ ਹੋ, ਚਾਹੇ ਪਾਣੀ ਵਿੱਚ ਹੀ ਦੇ ਸਕਦੇ ਹੋ, ਇਹ ਲਗਾਤਾਰ ਪਿਆਓ, ਉਹਦੀ ਤਿੱਲੀ ਬਿਲਕੁਲ ਠੀਕ ਹੋ ਜੂਗੀ ਜੀ। ਪਰ ਇੱਕ ਮੇਰੀ ਬੇਨਤੀ ਹੋਰ ਹੈ, ਇਹ ਜਿਹੜੇ ਮੈਂ ਤੁਹਾਨੂੰ ਫਾਰਮੂਲੇ ਪਾਉਣਾ, ਇਹਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਸਬਸਕ੍ਰਾਈਬ ਕਰਕੇ ਅਗਾਂਹ ਸ਼ੇਅਰ ਵੀ ਕਰੋ, ਕਮੈਂਟ ਵੀ ਕਰੋ। ਬਾਕੀ ਸਬਸਕ੍ਰਾਈਬ ਜ਼ਿਆਦਾ ਕਰਿਆ ਕਰੋ, ਇਹਦੇ ਵਿੱਚ ਸਾਨੂੰ ਵੀ ਹੌਸਲਾ ਮਿਲਦਾ। ਕਮੈਂਟ ਦਾ ਮਤਲਬ ਤੁਸੀਂ ਸਵਾਲ ਜਵਾਬ ਕਰੋ, ਅਸੀਂ ਤੁਹਾਨੂੰ WhatsApp ਰਾਹੀਂ ਜਵਾਬ ਦੇਵਾਂਗੇ। ਕੋਈ ਗੱਲਬਾਤ ਪੁੱਛਣਾ ਚਾਹੁੰਦਾ ਹੋਵੇ ਜਾਂ ਕੋਈ ਗੱਲਬਾਤ ਕਰਨਾ ਚਾਹੁੰਦਾ ਹੋਵੇ, ਪਰਸਨਲੀ ਗੱਲ ਕਰਨਾ ਚਾਹੁੰਦਾ ਹੋਵੇ, ਇਹਦੇ ਵਾਸਤੇ ਅਸੀਂ ਹਾਜ਼ਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।